ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲ ਕੇ ਵੀ ਇੱਕ ਗਲਤੀ ਕਦੇ ਨਾ ਕਰਿਓ ਕਿ ਜਦੋਂ ਵੀ ਪਾਠ ਕਰਨਾ ਹੈ, ਗੁਰਬਾਣੀ ਪੜ੍ਹਨੀ ਹੈ, ਪੋਥੀ ਸਾਹਿਬ ਤੋਂ ਜਾਂ ਗੁਟਕਾ ਸਾਹਿਬ ਤੋਂ, ਕਦੇ ਵੀ ਉਹਦੇ ਉੱਤੇ ਉਂਗਲ ਨਹੀਂ ਰੱਖਣੀ ਪੜ੍ਹਦੇ ਸਮੇਂ। ਇਹ ਗੱਲ ਕਿਉਂ ਕਹਿ ਰਿਹਾ ਵਾਂ? ਇਹ ਗੱਲ ਤੁਹਾਨੂੰ ਮੈਂ ਇਤਿਹਾਸ ਤੋਂ ਦੱਸਦਾ ਆ। ਗੁਰੂ ਅਰਜਨ ਪਾਤਸ਼ਾਹੀ ਦੇ ਸਮੇਂ ਉਹਨਾਂ ਦੀ ਅੱਖ ਰਾਤ ਦੇ ਸਮੇਂ ਬਹੁਤ ਰੜਕਣ ਲੱਗੀ ਤੇ ਸਵੇਰੇ ਅੰਮ੍ਰਿਤ ਵੇਲੇ ਜਦੋਂ ਬਾਬਾ ਬੁੱਢਾ ਸਾਹਿਬ ਜੀ ਉਹਨਾਂ ਦੇ ਦਰਸ਼ਨਾਂ ਲਈ ਆਏ ਤਾਂ ਉਹਨਾਂ ਨੇ ਗੁਰੂ ਅਰਜਨ ਸਾਹਿਬ ਜੀ ਨੂੰ ਪੁੱਛਿਆ ਕਿ ਕੀ ਗੱਲ, ਤੁਹਾਡੀ ਅੱਖ ਬਹੁਤ ਲਾਲ ਹੋਈ ਹੋਈ ਹੈ? ਤਾਂ ਗੁਰੂ ਅਰਜਨ ਪਾਤਸ਼ਾਹ ਜੀ ਨੇ ਬਹੁਤ ਪਿਆਰ ਨਾਲ, ਪ੍ਰੇਮ ਨਾਲ ਕਿਹਾ ਕਿ ਬਾਬਾ ਬੁੱਢਾ ਜੀ, ਜਦੋਂ ਤੁਸੀਂ ਰਾਤ ਦੇ ਸਮੇਂ ਗੁਰੂ ਗ੍ਰੰਥ ਸਾਹਿਬ ਜੀ ਦਾ ਸੁੱਖ ਆਸਣ ਕੀਤਾ ਸੀ ਤੇ ਤੁਹਾਡੇ ਦਾੜ੍ਹੇ ਦਾ ਇੱਕ ਵਾਲ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਹੀ ਰਹਿ ਗਿਆ ਸੀ ਤੇ ਉਹ ਰਾਤ ਤੋਂ ਹੀ ਮੇਰੀ ਅੱਖ ਦੇ ਵਿੱਚ ਰੜਕ ਰਿਹਾ ਹੈ। ਤੇ ਬਾਬਾ ਬੁੱਢਾ ਜੀ ਨੇ ਉਸ ਗੱਲ ਲਈ ਮਾਫੀ ਮੰਗੀ। ਤੇ ਇਹ ਚੀਜ਼ ਸੋਚੋ ਕਿ ਉਹ ਸਿਰਫ ਇੱਕ ਅੱਖਰ ਨਹੀਂ ਹਨ ਜਾਂ ਸ਼ਬਦ ਨਹੀਂ ਹਨ ਜੋ ਆਪਾਂ ਪੜ੍ਹਦੇ ਹਾਂ ਗੁਟਕਾ ਸਾਹਿਬ ਜਾਂ ਪੋਥੀ ਸਾਹਿਬ ਤੋਂ, ਉਹ ਗੁਰੂ ਸਾਹਿਬ ਦੇ ਅੰਗ ਹਨ। ਇਸ ਲਈ ਜਦੋਂ ਵੀ ਪੋਥੀ ਸਾਹਿਬ ਤੋਂ ਜਾਂ ਗੁਟਕਾ ਸਾਹਿਬ ਤੋਂ ਜਾਂ ਗੁਰੂ ਗ੍ਰੰਥ ਸਾਹਿਬ ਜੀ ਤੋਂ ਪਾਠ ਕਰਨਾ ਹੈ, ਕਦੇ ਵੀ ਗੁਰੂ ਸਾਹਿਬ ਦੇ ਅੰਗਾਂ ਦੇ ਉੱਤੇ ਉਂਗਲ ਬਿਲਕੁਲ ਨਹੀਂ ਰੱਖਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।